ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਵੱਡੀ ਖੁਸ਼ਖਬਰੀ, 21,413। ਜੀ ਹਾਂ, 21,413 ਪੋਸਟਾਂ ਆ ਚੁੱਕੀਆਂ ਨੇ GDS, ਜਾਣੀ ਕਿ ਗ੍ਰਾਮੀਣ ਡਾਕ ਸੇਵਕ ਦੀਆਂ। ਇਹ ਸਾਰੀਆਂ ਪੋਸਟਾਂ ਪੈਨ ਇੰਡੀਆ ਨੇਗੀਆਂ ਤੇ ਇਹਦੇ ਵਿੱਚ ਲੱਗਦੇ ਦੀ ਤਨਖਾਹ ਤੁਹਾਨੂੰ 30 ਤੋਂ 35,000 ਮਿਲਣ ਜਾ ਰਹੀ ਆ। ਜੀ ਹਾਂ, 30 ਤੋਂ 35,000 ਤਨਖਾਹ ਤੁਹਾਨੂੰ ਮਿਲੇਗੀ। ਆਪਾਂ ਗੁਆਂਢੀਆਂ ਦਾ ਵੀ ਤਾਂ ਸਮਾਨ ਲਿਆ ਕੇ ਇੱਧਰ ਉੱਧਰ ਦੇ ਹੀ ਦਿੰਦੇ ਆਂਗੇ। ਇਹਦੇ ਵਿੱਚ ਕੀ ਹੈਗਾ ਜੇ ਆਪਾਂ ਲੋਕਾਂ ਦਾ ਸਮਾਨ ਇੱਕ ਜਗ੍ਹਾ ਤੋਂ ਦੂਜੀ ਥਾਂ ਪਹੁੰਚਾ ਦਾਂਗੇ, ਆਪਾਂ ਨੂੰ 30 ਤੋਂ 35,000 ਰੁਪਇਆ ਵੀ ਤਾਂ ਮਿਲੇਗਾ, ਕਿਉਂਕਿ ਕਈ ਬੱਚੇ ਹੁੰਦੇ ਆ ਜਿਹੜੇ ਗ੍ਰਾਮੀਣ ਡਾਕ ਸੇਵਕ ਦੀ ਜੌਬ ਨੂੰ ਚੰਗਾ ਨਹੀਂ ਮੰਨਦੇ, ਪਰ ਇਹ ਬਹੁਤ ਵਧੀਆ ਜੌਬ ਆ, ਸਰਕਾਰੀ ਜੌਬ ਆ। ਤੇ ਇਹਦਾ ਫਾਰਮ ਦੀ ਜੋ ਫਿਲ ਕਰਨਾ ਗਾ ਤੁਸੀਂ, ਉਹਦੀ ਸਿਰਫ 100 ਰੁਪਇਆ ਫੀਸ ਹੈਗੀ, ਜੋ ਤੁਸੀਂ ਕੈਫੇ ਜਾ ਕੇ ਭਰ ਸਕਦੇ ਹੋਗੇ। ਤੇ ਤੁਹਾਡਾ ਕੋਈ ਟੈਸਟ ਨਹੀਂ ਹੋਣ ਜਾ ਰਿਹਾ ਇਹਦੇ ਵਿੱਚ, ਤੁਹਾਨੂੰ ਕੋਈ ਟੈਸਟ ਦੇਣ ਦੀ ਲੋੜ ਨਹੀਂ। ਜੇ ਤੁਹਾਡੀ ਉਮਰ 25 ਸਾਲ ਹੋ ਗਈ ਹੈ, 20 ਸਾਲ ਹੋ ਗਈ ਹੈ, ਤੁਹਾਨੂੰ ਹੁਣ ਕੋਈ ਟੈਸਟ ਪ੍ਰਿਪੇਅਰ ਕਰਨ ਦੀ ਲੋੜ ਨਹੀਂ। ਸਿਰਫ ਚਾਹੀਦਾ ਤੁਹਾਡਾ 10ਵੀਂ ਦਾ ਸਰਟੀਫਿਕੇਟ। 10ਵੀਂ ਸਰਟੀਫਿਕੇਟ ਦੇ ਬੇਸ ਦੇ ਉੱਤੇ ਤੁਹਾਡੀ ਜੌਬ ਆ ਜੋ ਅਪਲਾਈ ਹੋ ਜੂਗੀ ਤੇ 21,413 ਦੇ ਵਿੱਚੋਂ ਇੱਕ ਹੋ ਸਕਦੇ ਹੋ ਤੁਸੀਂ ਵੀ। ਤਾਂ ਇਹਦਾ ਧਿਆਨ ਜ਼ਰੂਰ ਰੱਖਿਓ, ਫਾਰਮ ਜ਼ਰੂਰ ਫਿਲ ਕਰਕੇ ਆਇਓ। ਉਹ ਤੋਂ ਬਾਅਦ ਤੁਹਾਡੀ ਮੈਰਿਟ ਬਣੂਗੀ, ਹੋ ਸਕਦਾ ਅਗਲੀ ਨੌਕਰੀ ਤੁਹਾਡੀ ਹੋਵੇ। ਤੇ ਅਜਿਹੀਆਂ ਓਪਰਚੁਨਿਟੀ ਬਿਲਕੁਲ ਨਾ ਮਿਸ ਕਰਿਆ ਕਰੋ, ਗ੍ਰੈਬ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਵੀ ਬੱਚੇ ਵੀ ਨੇਗੇ ਜੋ ਪਲੱਸ 2 ਵਗੈਰਾ ਕਰ ਰਹੇ ਨੇ ਜਾਂ ਕਰ ਚੁੱਕੇ ਨੇ, ਉਹ ਵੀ ਅਪਲਾਈ ਜ਼ਰੂਰ ਕਰਨ, ਕਿਉਂਕਿ ਇੱਕ ਵਾਰ ਜੇ ਫਿਊਚਰ ਸਿਕਿਉਰ ਹੋਵੇ, ਅੱਗੇ ਪੜ੍ਹਾਈ ਹੁੰਦੀ ਰਹਿੰਦੀ ਹੁੰਦੀ ਹੈ ਤੇ ਰੈਂਕ ਜ਼ਿੰਦਗੀ 'ਚ ਵੱਧਦਾ ਜਾਂਦਾ ਹੁੰਦਾ। ਇੱਕ ਵਾਰ ਫਿਊਚਰ ਸਿਕਿਉਰ ਕਰਨ ਦੀ ਲੋੜ ਹੁੰਦੀ ਹੈ। ਸੋ 21,413 ਪੋਸਟਾਂ ਦੇ ਵਿੱਚ ਅਪਲਾਈ ਜ਼ਰੂਰ ਕਰਿਓ। ਦੇਖ ਲਿਓ ਪੰਜਾਬ ਦੇ ਵਿੱਚ ਕਿੰਨੀਆਂ ਪੋਸਟਾਂ ਨੇ, ਕਿਉਂਕਿ 21,413 ਪੋਸਟਾਂ ਪੂਰੇ ਪੰਜਾਬ ਦੇ ਵਿੱਚ ਨੇ ਤੇ 30 ਤੋਂ 35,000 ਤੁਹਾਡੀ ਤਨਖਾਹ ਲੱਗ ਦੀ ਤੁਹਾਨੂੰ ਮਿਲੂਗੀ। ਇਦਾਂ ਦੀ ਗਵਰਨਮੈਂਟ ਜੌਬ ਦੀ ਅਪਡੇਟ ਆਪਾਂ ਇੱਥੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਆਪਣੇ ਜੋ ਮਿੱਤਰ ਦੋਸਤ ਨੇ ਉਹਨਾਂ ਨੂੰ ਵੀ ਦੱਸ ਦਿਓ ਕਿ ਇਸ ਚੈਨਲ ਦੇ ਉੱਤੇ ਗਵਰਨਮੈਂਟ ਜੌਬ ਦੀ ਅਪਡੇਟ ਭਰਾ ਆਪਣਾ ਦਿੰਦਾ ਗਾ ਤੇ ਉਹਦਾ ਚੈਨਲ ਸਬਸਕ੍ਰਾਈਬ ਕਰ ਲਿਆ, ਉਹਨਾਂ ਨੂੰ ਵੀ ਦੱਸ ਦਿਓ ਤੇ ਇੱਕ ਦੂਜੇ ਕੋਲ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ ਵੀਡੀਓ, ਕਿਉਂਕਿ ਆਪਾਂ ਫ੍ਰੀ ਬੈਚਿਸ ਰੱਖਦੇ ਆਂਗੇ ਸਾਰੀਆਂ ਜੋ ਵੀ ਆਪਾਂ ਤਿਆਰੀ ਕਰਾਉਂਦੇ ਹਾਂ ਜਿਹੜੀ ਵੀ ਚੀਜ਼। ਸੋ ਗ੍ਰਾਮੀਣ ਡਾਕ ਸੇਵਕ ਦੀ ਜੋ ਜੌਬ ਅਪਲਾਈ ਜ਼ਰੂਰ ਕਰਿਓ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਜਿਨ੍ਹਾਂ ਨੂੰ ਪੰਜਾਬ ਪੁਲਿਸ ਦੇ ਫਾਰਮ ਆਏ ਹੋਏ ਨੇਗੇ, ਉਹ ਵੀ ਭਰ ਲਿਓ ਜੇ ਤੁਸੀਂ ਨਹੀਂ ਭਰਿਆ ਹਜੇ ਤੱਕ, ਤੇ ਜੋ ਵੀ ਤਿਆਰੀ ਕਰਨੀ ਹੈ ਤਾਂ ਉਹਦੇ ਲਈ ਤੁਹਾਡਾ ਭਰਾ ਖੜਾ ਗਾ। ਆਹ ਦੇਖੋ, ਆਪਣੇ ਬੈਚ ਚੱਲ ਰਿਹਾ ਹੈਗਾ ਪੰਜਾਬ ਪੁਲਿਸ ਦਾ, ਜਿਹਦੇ ਵਿੱਚ ਆਪਾਂ 15 ਤਰੀਕ ਨੂੰ ਸਟਾਰਟ ਕਰਨ ਜਾ ਰਹੇ ਹਾਂ। ਮੈਥ ਆਪਾਂ ਸਟਾਰਟ ਕਰਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਫ੍ਰੀ ਕਲਾਸਿਸ ਦਵਾਂਗੇ, ਫ੍ਰੀ ਗਾਈਡੈਂਸ ਆ, ਫ੍ਰੀ ਨੋਟਸ ਆ, ਫ੍ਰੀ PDF ਆ, ਫ੍ਰੀ।
ਜਿਹੜੀਆਂ ਆਪਣੀਆਂ ਸਾਰੀਆਂ ਕਲਾਸਿਸ ਚੱਲਣਗੀਆਂ, ਕੋਈ ਤੁਹਾਡੇ ਤੋਂ ਪੈਸੇ ਨਹੀਂ ਲੈਣਾ। ਮੈਨੂੰ ਚਾਹੀਦੀ ਹੈ ਵੀ ਤੁਹਾਡੀ ਸਿਰਫ ਇੱਕ ਡੈਡੀਕੇਸ਼ਨ, ਤੁਸੀਂ ਕਿੰਨੇ ਕੁ ਡੈਡੀਕੇਟਡ ਹੋ ਕੇ ਪੜ੍ਹਦੇ ਹੋ, ਤੁਹਾਡੀ ਲਗਨ ਮੇਰੀ ਫੀਸ ਆ। ਤੇ ਇਹ ਤੋਂ ਬਾਅਦ ਜੇ ਤੁਹਾਡਾ ਕੋਈ ਭਰਾ ਟੀਚਰ ਬਣਨਾ ਚਾਹੁੰਦਾ, ਬੀਐਡ ਕੀਤੀ ਹੋਈ ਹੈ, ਸੀਟੈਟ ਦੀ ਤਿਆਰੀ ਕਰ ਰਿਹਾ ਤੇ ਪੀਐਸਟੈਟ ਦੀ ਤਿਆਰੀ ਕਰ ਰਿਹਾ, ਉਹ ਵੀ ਆਪਾਂ ਫ੍ਰੀ ਆਫ ਕਾਸਟ ਤਿਆਰੀ ਕਰਾਉਂਦੇ ਆ। 20 ਮਾਰਚ ਤੋਂ ਸੀਟੈਟ ਦੇ ਜੋ ਕੋਰਸ ਨੇ ਉਹ ਸ਼ੁਰੂ ਹੋਣ ਜਾ ਰਹੇ ਹੈਗੇ। ਇਹਦੇ ਵਿੱਚ ਵੀ ਤੁਹਾਨੂੰ ਫ੍ਰੀ ਕਲਾਸਿਸ ਮਿਲਣਗੀਆਂ, ਫ੍ਰੀ ਨੋਟਸ ਮਿਲਣਗੇ, ਫ੍ਰੀ ਪੀਡੀਐਫ ਮਿਲੂਗੀ। ਤੁਹਾਨੂੰ ਬਸ ਕਰਨਾ ਕੀ ਆ? ਕਰਨਾ ਤੁਹਾਡੇ ਭਰਾ ਨੂੰ ਜੁਆਇਨ। ਬਸ ਇੱਕ ਵਾਰ ਤੁਸੀਂ ਮੈਨੂੰ ਜੁਆਇਨ ਕਰੋ, ਤੁਹਾਡੀ ਜੋ ਫੀਸ ਆ ਉਹ ਤੁਹਾਡੀ ਸਿਰਫ ਲਗਨ ਤੇ ਮਿਹਨਤ ਆ, ਤੇ ਤੁਹਾਡੀ ਜੋ ਜੌਬ ਲੱਗਣੀ ਹੈਗੀ ਉਹ ਆ ਮੇਰੀ ਫੀਸ। ਜਦੋਂ ਤੁਸੀਂ ਲੱਗ ਕੇ ਮੇਰੇ ਕੋਲ ਆਉਂਗੇ, ਬਸ ਮੈਨੂੰ ਉਹੀ ਖੁਸ਼ੀ ਹੈ ਜਿਹੜੀ, ਉਹੀ ਮੇਰੀ ਫੀਸ ਆ। ਆਪਣੇ ਭੈਣ ਭਰਾਵਾਂ ਨੂੰ ਇਹ ਚੀਜ਼ ਸ਼ੇਅਰ ਜ਼ਰੂਰ ਕਰ ਦਿਓ ਕਿ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਪੈਸੇ ਖਰਚਣ ਦੀ ਕੋਈ ਲੋੜ ਨਹੀਂ, ਤੁਹਾਡਾ ਭਰਾ ਤੁਹਾਡੇ ਵਾਸਤੇ ਖੜਾ ਹੀ ਆ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਤੁਸੀਂ ਤਿਆਰੀ ਕਰ ਰਹੇ ਹੋ ਕਿਸੇ ਐਗਜ਼ਾਮ ਦੀ, ਉਹ ਵੀ ਜ਼ਰੂਰ ਦੱਸਿਓ। ਆਪਣੇ ਭਰਾ ਨਾਲ ਜੁੜੇ ਹੋ ਨਹੀਂ, ਉਹ ਵੀ ਦੱਸਿਓ। ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਨਾਲ, ਉਦੋਂ ਤੱਕ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Varinder Singh. Thank you, ਧੰਨਵਾਦ।